ਇੱਕ ਡੇਟਾ ਇਹ ਸ਼ੋ ਕਰ ਰਿਹਾ ਹੈ, ਦਰਿਆਵਾਂ 'ਚ ਪੰਜ ਹਜ਼ਾਰ ਏਕੜ ਜ਼ਮੀਨ ਸਮਾ ਚੁੱਕੀ ਹੈ। ਹਜ਼ਾਰਾਂ ਕਿਸਾਨਾਂ ਦੀ ਜ਼ਮੀਨ ਦਾ ਕਾਫੀ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ। ਵਿਸ਼ੇਸ਼ ਗਿਰਦਾਵਰੀ ਦੌਰਾਨ ਜ਼ਮੀਨਾਂ ਦੇ ਨੁਕਸਾਨ ਦਾ ਇੱਕ ਖੁਲਾਸਾ ਕੀਤਾ ਗਿਆ ਹੈ। ਦੱਸ ਕਿ ਉੱਨੀ ਸੌ ਅਠਾਸੀ ਤੋਂ ਬਾਅਦ ਪਹਿਲੀ ਵਾਰ ਇੰਨੇ ਵੱਡੇ ਪੱਧਰ ਤੇ ਨੁਕਸਾਨ ਪੰਜਾਬ ਨੂੰ ਝੱਲਣਾ ਪਿਆ ਹੈ ਤੇ ਅੰਮ੍ਰਿਤਸਰ 'ਚ ਸਭ ਤੋਂ ਵੱਧ ਪੰਦਰਾਂ ਸੌ ਪੰਦਰਾਂ ਏਕੜ ਜ਼ਮੀਨ ਰੁੜੀ ਹੈ। ਇਹ ਡੇਟਾ ਇਸ ਗੱਲ ਦਾ ਜ਼ਿਕਰ ਕਰ ਰਿਹਾ ਤੇ ਦਰਿਆਵਾਂ 'ਚ ਕਿਸਾਨਾਂ ਦੀ ਜ਼ਮੀਨ ਵੱਡੇ ਪੱਧਰ ਤੇ ਸਮਾ ਗਈ ਹੈ। ਦੱਸਾਂਗੇ ਕਿ ਕਿੰਨਾ ਕਿੰਨਾ ਥਾਵਾਂ ਤੇ ਕਿੰਨੀ ਕਿੰਨੀ ਏਕੜ ਜੋ ਜ਼ਮੀਨ ਹੈ ਦਰਿਆਵਾਂ 'ਚ ਹੀ ਸਮਾ ਗਈ ਹੈ, ਕਿਉਂਕਿ ਹੜ੍ਹਾਂ ਦੇ ਕਰਕੇ ਪੰਜਾਬ 'ਚ ਜ਼ਮੀਨਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ। ਅੰਮ੍ਰਿਤਸਰ ਦਾ ਮੈਂ ਜ਼ਿਕਰ ਕਰਾਂ, ਦੂਸਰੇ ਪਾਸੇ ਪਠਾਨਕੋਟ, ਅਜਨਾਲਾ ਵਾਲੇ ਪਾਸੇ, ਗੁਰਦਾਸਪੁਰ ਵਾਲੇ ਪਾਸੇ ਵੱਡੇ ਪੱਧਰ ਤੇ ਨੁਕਸਾਨ ਹੋਇਆ ਸੀ। ਕਿਸ ਤਰੀਕੇ ਨਾਲ ਜੋ ਕਿਸਾਨ ਸੀ ਪੁੱਤਾਂ ਵਾਂਗ ਪਾਲੀ ਫਸਲ ਉਹਨਾਂ ਦੀ ਰੁੜ ਗਈ ਸੀ, ਪਰ ਹੁਣ ਵੀ ਵੱਡੇ ਪੱਧਰ ਤੇ ਦਸ ਦਸ ਤੋਂ ਲੈ ਕੇ ਬਾਰਾਂ ਬਾਰਾਂ ਫੁੱਟ ਜੋ ਹੈ ਰੇਤਾ ਪਿਆ ਹੋਇਆ ਹੈ। ਡੀਸਿਲਟਿੰਗ ਦਾ ਕੰਮ ਉੱਥੇ ਲਗਾਤਾਰ ਜਾਰੀ ਹੈ, ਪਰ ਵੱਡੇ ਪੱਧਰ ਤੇ ਨੁਕਸਾਨ ਕਿਸਾਨਾਂ ਦਾ ਹੋਇਆ। ਹਾਲਾਂਕਿ ਪੰਜਾਬ ਸਰਕਾਰ ਨੇ ਮੁਆਵਜ਼ੇ ਦਾ ਵੀ ਐਲਾਨ ਕੀਤਾ ਹੈ। ਇਨਫੈਕਟ ਕਈ ਥਾਵਾਂ ਤੇ ਜੋ ਚੈੱਕ ਨੇ ਮੁਆਵਜ਼ੇ ਦੇ ਉਹ ਵੰਡ ਵੀ ਦਿੱਤੇ ਗਏ ਨੇ, ਕਿਉਂਕਿ ਸੀਐਮ ਭਗਵੰਤ ਮਾਨ ਨੇ ਖੁਦ ਮੰਤਰੀਆਂ ਦੀ ਡਿਊਟੀ ਲਗਾਈ ਸੀ ਕਿ ਦੀਵਾਲੀ ਤੋਂ ਪਹਿਲਾਂ ਕਈ ਥਾਵਾਂ ਤੇ ਜੋ ਚੈੱਕ ਨੇ ਉਹ ਪ੍ਰਭਾਵਿਤ ਕਿਸਾਨਾਂ ਨੂੰ ਵੰਡੇ ਜਾਣ। ਤੇ ਦਰਿਆਵਾਂ 'ਚ ਕਿਸਾਨਾਂ ਦੀ ਜ਼ਮੀਨ ਕਿੱਥੇ ਕਿੱਥੇ ਕਿੰਨੇ ਕਿੰਨੇ ਏਕੜ ਸਮਾ ਗਈ ਹੈ, ਉਸ ਨੂੰ ਅਸੀਂ ਤੁਹਾਨੂੰ ਵਿਸਥਾਰ ਨਾਲ ਦੱਸਾਂਗੇ। ਅੰਮ੍ਰਿਤਸਰ 'ਚ ਪੰਦਰਾਂ ਸੌ ਪੰਦਰਾਂ ਏਕੜ ਇਹ ਜੋ ਜ਼ਮੀਨ ਹੈ ਇਹ ਦਰਿਆਵਾਂ 'ਚ ਸਮਾ ਗਈ ਹੈ। ਵੱਡੇ ਪੱਧਰ ਤੇ ਕਿਸਾਨਾਂ ਦਾ ਨੁਕਸਾਨ ਹੋਇਆ ਹੈ। ਫਿਰੋਜ਼ਪੁਰ ਦਾ ਜ਼ਿਕਰ ਕਰਾਂ, ਕਿਉਂਕਿ ਵੱਡੇ ਪੱਧਰ ਤੇ ਫਿਰੋਜ਼ਪੁਰ ਦਾ ਜੋ ਇਲਾਕਾ ਸੀ ਉਹ ਵੀ ਪ੍ਰਭਾਵਿਤ ਹੋਇਆ ਸੀ, ਕਈ ਪਿੰਡ ਇਸ ਦੀ ਚਪੇਟ 'ਚ ਆ ਗਏ ਸੀ। ਗਿਆਰਾਂ ਸੌ ਇੱਕ ਏਕੜ ਇੱਥੇ ਜ਼ਮੀਨ ਜੋ ਹੈ ਦਰਿਆਵਾਂ 'ਚ ਸਮਾ ਗਈ ਹੈ। ਗੁਰਦਾਸਪੁਰ ਦਾ ਜ਼ਿਕਰ ਕਰਾਂਗੀ, ਇਹ ਸਭ ਤੋਂ ਵੱਧ ਪ੍ਰਭਾਵਿਤ ਇਲਾਕਾ ਸੀ, ਇੱਥੇ ਪੰਜ ਸੌ ਚੁਤਾਲੀ ਏਕੜ ਜੋ ਜ਼ਮੀਨ ਹੈ ਉਹ ਦਰਿਆਵਾਂ 'ਚ ਸਮਾ ਗਈ। ਤੇ ਮੋਹਾਲੀ ਦਾ ਮੈਂ ਜ਼ਿਕਰ ਕਰਾਂਗੀ, ਹਾਲਾਂਕਿ ਦੋ ਸੌ ਅੱਠ ਏਕੜ ਜੋ ਇਹ ਜ਼ਮੀਨ ਹੈ ਇਹ ਦਰਿਆਵਾਂ 'ਚ ਸਮਾ ਗਈ ਹੈ। ਪਿਛਲੇ ਗ੍ਰਾਫਿਕ ਦਾ ਮੈਂ ਇੱਕ ਵਾਰ ਦੇਖਣਾ ਚਾਹਾਂਗੀ, ਕਿਉਂਕਿ ਫਾਜ਼ਿਲਕਾ 'ਚ ਦੋ ਸੌ ਚੁਤਾਲੀ ਜੋ ਏਕੜ ਹੈ ਜ਼ਮੀਨ ਕਿਸਾਨਾਂ ਦੀ ਉਹ ਸਮਾ ਗਈ ਦਰਿਆਵਾਂ 'ਚ। ਲੁਧਿਆਣਾ 'ਚ ਦੋ ਸੌ ਚੌਂਹਠ ਏਕੜ ਜੋ ਜ਼ਮੀਨ ਹੈ ਕਿਸਾਨਾਂ ਦੀ ਉਹ ਦਰਿਆਵਾਂ 'ਚ ਸਮਾ ਗਈ। ਲੁਧਿਆਣਾ 'ਚ ਜੇ ਮੈਂ ਜ਼ਿਕਰ ਕਰਾਂ ਤਾਂ ਦੋ ਸੌ ਚੌਂਹਠ ਏਕੜ ਹੈ। ਨਵਾਂ ਸ਼ਹਿਰ 'ਚ ਪੰਜ ਸੌ ਉਨਤਾਲੀ ਏਕੜ ਜੋ ਜ਼ਮੀਨ ਹੈ ਉਹ ਦਰਿਆਵਾਂ 'ਚ ਸਮਾ ਗਈ ਹੈ। ਤੇ ਗੁਰਦਾਸਪੁਰ 'ਚ ਪੰਜ ਸੌ ਚੁਤਾਲੀ, ਨਵਾਂ ਸ਼ਹਿਰ 'ਚ ਪੰਜ ਸੌ ਉਨਤਾਲੀ ਏਕੜ ਜੋ ਹੈ ਜ਼ਮੀਨ ਦਰਿਆਵਾਂ 'ਚ ਸਮਾ ਗਈ ਹੈ। ਤੇ ਮੇਰੇ ਨਾਲ ਮੇਰੇ ਸਹਿਯੋਗੀ ਨਪਿੰਦਰ ਬਰਾੜ ਫੋਨ ਲਾਈਨ ਤੇ ਜੁੜੇ ਹੋਏ ਨੇ। ਨਪਿੰਦਰ, ਇਹ ਜੋ ਡੇਟਾ ਹੈ ਬਹੁਤ ਹੀ ਹੈਰਾਨ ਕਰ ਦੇਣ ਵਾਲਾ, ਕਿਉਂਕਿ ਇੰਨੇ ਵੱਡੇ ਪੱਧਰ ਤੇ ਕਿਸਾਨਾਂ ਦਾ ਨੁਕਸਾਨ, ਪੰਜ ਹਜ਼ਾਰ ਏਕੜ ਜ਼ਮੀਨ ਦਰਿਆਵਾਂ 'ਚ ਸਮਾ ਗਈ।
ਦੇਖੋ, ਕਿਸਾਨਾਂ ਨੂੰ ਕਈ ਤਰ੍ਹਾਂ ਦਾ ਇਸ ਵਾਰ ਨੁਕਸਾਨ ਹੋਇਆ। ਪਹਿਲਾਂ ਤਾਂ ਦੇਖੋ ਫਸਲ ਦਾ ਨੁਕਸਾਨ ਹੋਇਆ, ਉਹ ਇੱਕ ਵੱਖਰਾ ਵਿਸ਼ਾ। ਦੂਜਾ ਜ਼ਮੀਨਾਂ ਦੇ ਵਿੱਚ ਰੇਤ ਚੜ੍ਹ ਗਈ, ਮਿੱਟੀ ਚੜ੍ਹ ਗਈ, ਉਹ ਇੱਕ ਵੱਖਰਾ ਵਿਸ਼ਾ। ਜਿਹਦੀ ਫਸਲ ਖਰਾਬ ਹੋ ਗਈ, ਥੋੜ੍ਹਾ ਬਹੁਤਾ ਮੁਆਵਜ਼ਾ ਮਿਲਿਆ, ਉਹ ਅਗਲੀ ਵਾਰੀ ਕਿਸਾਨ ਵਿਚਾਰਾ ਪੈਰਾਂ ਸਿਰ ਹੋ ਜਾਏਗਾ। ਜਿਹਦੇ ਖੇਤ ਦੇ ਵਿੱਚ ਰੇਤ ਆ ਗਈ ਜਾਂ ਮਿੱਟੀ ਆ ਗਈ, ਉਹ ਹੌਲੀ ਹੌਲੀ ਕਰਕੇ ਥੋੜ੍ਹਾ ਬਹੁਤਾ ਨੁਕਸਾਨ ਝੱਲ ਕੇ ਫਿਰ ਤੋਂ ਪੈਰਾਂ ਸਿਰ ਖੜਾ ਹੋਣ ਦੀ ਕੋਸ਼ਿਸ਼ ਕਰੇਗਾ। ਪਰ ਉਹ ਕਿਸਾਨ ਜਿਹਦੀ ਜ਼ਮੀਨ ਰਹੀ ਹੀ ਨਹੀਂ, ਭਾਵ ਇਹ ਕਿ ਜਿੱਥੇ ਦਰਿਆ ਵਗਦੇ ਨੇ, ਦਰਿਆਵਾਂ ਨੇ ਕਈ ਥਾਵਾਂ ਤੇ ਆਪਣਾ ਰੁੱਖ ਬਦਲਿਆ। ਲੁਧਿਆਣਾ ਦੇ ਵਿੱਚ ਦਰਿਆ ਨੇ ਆਪਣਾ ਰੁੱਖ ਬਦਲਿਆ। ਤੁਸੀਂ ਪਠਾਨਕੋਟ ਅੰਮ੍ਰਿਤਸਰ ਵਾਲੇ ਪਾਸੇ ਚਲੇ ਜਾਓ, ਉੱਥੇ ਦਰਿਆ ਨੇ ਆਪਣੀ ਦਿਸ਼ਾ ਜਿਹੜੀ ਆ ਥੋੜੀ ਬਹੁਤੀ ਜਿਹੜੀ ਆ ਉਹ ਡਾਇਰੈਕਸ਼ਨ ਚੇਂਜ ਕੀਤੀ ਆ। ਤਾਂ ਜਦੋਂ ਦਰਿਆ ਦਿਸ਼ਾ ਬਦਲਦਾ ਜਾਂ ਜਦੋਂ ਦਰਿਆ ਓਵਰਫਲੋ ਹੋ ਕੇ ਵਗਦਾ ਹੈ, ਤਾਂ ਦਰਿਆ ਦਾ ਪਾਣੀ ਇੰਨਾ ਕੁ ਤੇਜ਼ੀ ਦੇ ਨਾਲ ਵਗਦਾ ਹੈ ਕਿ ਆਸ-ਪਾਸ ਜਿਹੜੇ ਕੰਢਿਆਂ ਦੇ ਨਾਲ ਲੱਗਦੀ ਅਨੇਕਾਂ ਸੈਂਕੜੇ ਏਕੜ ਜ਼ਮੀਨ ਉਹਨੂੰ ਆਪਣੇ ਨਾਲ ਵਹਾ ਕੇ ਲੈ ਜਾਂਦਾ। ਭਾਵ ਇਹ ਕਿ ਜਿੱਥੇ ਜ਼ਮੀਨ ਹੁੰਦੀ ਆ ਉੱਥੋਂ ਦੀ ਦਰਿਆ ਜਦੋਂ ਇੰਨੀ ਤੇਜ਼ੀ ਨਾਲ ਵਗਦਾ ਹੈ ਤਾਂ ਚਾਲੀ ਚਾਲੀ ਪੰਜਾਹ ਪੰਜਾਹ ਫੁੱਟ ਡੂੰਘਾ ਉੱਥੇ ਦਰਿਆ ਦਾ ਰੂਪ ਧਾਰਨ ਕਰ ਜਾਂਦਾ, ਤੇ ਫਿਰ ਉਸ ਜ਼ਮੀਨ ਨੂੰ ਤਲਾਸ਼ਣ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ, ਉਸ ਜ਼ਮੀਨ ਦੀ ਭਰਪਾਈ ਕਰਨਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ। ਇਹ ਇੱਕ ਵੱਡਾ ਨੁਕਸਾਨ ਹੈ। ਜਿਹੜੇ ਜ਼ਮੀਨ ਤੁਹਾਡੇ ਯਾਦ ਹੋਣਾ, ਲੁਧਿਆਣਾ ਦਾ ਇੱਕ ਕਿਸਾਨ ਪਿਛਲੇ ਦਿਨਾਂ ਦੇ ਵਿੱਚ ਉਸਦਾ ਹੀ ਚਰਚਾ ਕਾਫੀ ਹੋਈ ਸੀ, ਪੈਂਤੀ ਏਕੜ ਜ਼ਮੀਨ ਦਾ ਮਾਲਕ, ਤੇ ਪੈਂਤੀ ਏਕੜ ਜ਼ਮੀਨ ਜਿਹਦੀ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਹੋਵੇ ਉਹ ਆਪਦੇ ਆਪ ਦੇ ਵਿੱਚ ਇੱਕ ਚੰਗਾ ਧਨਾਢ ਕਿਸਾਨ ਹੁੰਦਾ। ਤਾਂ ਉਸ ਕਿਸਾਨ ਨੂੰ ਮੈਂ ਸੁਣਦਿਆ ਸੀ, ਤਾਂ ਕਿਸਾਨ ਦੇ ਹਾਲਾਤ ਇਹ ਸੀ ਕਿ ਕਹਿੰਦਾ ਜੀ ਮੈਂ ਕੱਲ੍ਹ ਤੱਕ ਪੈਂਤੀ ਏਕੜ ਦਾ ਮਾਲਕ ਸੀ, ਪਰ ਅੱਜ ਮੇਰੇ ਕੋਲੇ ਇੱਕ ਓਰਾ ਵੀ ਨਹੀਂ ਬਚੀ, ਯਾਨੀ ਇੱਕ ਇੰਚ ਵੀ ਨਹੀਂ ਬਚੀ। ਤਾਂ ਉਹ ਪੈਂਤੀ ਦੀ ਪੈਂਤੀ ਏਕੜ ਜ਼ਮੀਨ ਉਸ ਕਿਸਾਨ ਦੀ ਦਰਿਆ ਨੇ ਆਪਣੇ ਅੰਦਰ ਸਮਾ ਲਈ ਸੀ। ਤਾਂ ਇਹ ਇੱਕ ਵੱਡਾ ਨੁਕਸਾਨ ਹੈ ਚਾਰ ਹਜ਼ਾਰ ਏਕੜ ਦੇ ਕਰੀਬ।
ਹੂੰ
ਪਰ ਦੇਖੋ, ਫਸਲ ਦਾ ਮੁਆਵਜ਼ਾ ਵੀ ਸਰਕਾਰ ਨੇ ਕਿਹਾ ਕਿ ਅਸੀਂ ਦੇ ਰਹੇ ਹਾਂ, ਦੂਜੇ ਪਾਸੇ ਜ਼ਮੀਨਾਂ ਦੇ ਵਿੱਚ ਮਿੱਟੀ ਰੇਤ ਆ ਉਹਨੂੰ ਚੱਕਣ ਦੇ ਲਈ ਸਰਕਾਰ ਨੇ ਕਿਹਾ ਕਿ ਅਸੀਂ ਕਰ ਰਹੇ ਹਾਂ, ਪਰ ਜਿਹੜੇ ਕਿਸਾਨ ਦੀ ਜ਼ਮੀਨ ਹੀ ਰੁੜ ਗਈ, ਹੁਣ ਉਸ ਕਿਸਾਨ ਦਾ ਕੀ ਹੋਏਗਾ, ਕਿਵੇਂ ਉਹਦੀ ਗਿਰਦੌਰੀ ਹੋਏਗੀ, ਕਿਵੇਂ ਕੀ?
ਹੂੰ
ਕਿਉਂਕਿ ਇੱਕ ਏਕੜ ਜ਼ਮੀਨ ਜੇ ਪੰਜਾਬ ਦੇ ਵਿੱਚ ਮਾੜੀ ਤੋਂ ਮਾੜੀ ਜ਼ਮੀਨ ਦਾ ਵੀ ਆਪਾਂ ਜ਼ਿਕਰ ਕਰੀਏ ਤਾਂ ਪੈਂਤੀ ਚਾਲੀ ਪੰਜਾਹ ਲੱਖ ਦੇ ਕਰੀਬ ਜ਼ਮੀਨ ਹੈ, ਉਸ ਤੋਂ ਬਾਅਦ ਕਰੋੜਾਂ ਦੇ ਵਿੱਚ ਰੇਟ ਜਿਹੜਾ ਚਲਾ ਜਾਂਦਾ ਹੈ।
ਹੂੰ
ਪਰ ਦਰਿਆ ਚਲੋ ਚਾਲੀ ਪੰਜਾਹ ਏਕੜ ਚਾਲੀ ਚਲੋ, ਤਾਂ ਜਿਹੜੇ ਕਿਸਾਨ ਦੀ ਪੈਂਤੀ ਏਕੜ ਜ਼ਮੀਨ ਚਲੀ ਗਈ ਤਾਂ ਤੁਸੀਂ ਪੰਜਾਹ ਨਹੀਂ ਤਾਂ ਚਾਲੀ ਲੱਖ ਨੂੰ ਗੁਣਾ ਕਰ ਲਓ ਤੇ ਉਹ ਰਾਸ਼ੀ ਕਿੱਥੇ ਗਈ, ਉਹ ਮੁਆਵਜ਼ਾ ਉਹਨੂੰ ਕੌਣ ਦੇਵੇਗਾ? ਕੀ ਐਸਾ ਪੋਸੀਬਲ ਹੈ?
ਹੂੰ ਹੂੰ
ਕੀ ਉਹਨਾਂ ਜ਼ਮੀਨਾਂ ਦੀ ਭਰਪਾਈ ਹੋ ਪਾਏਗੀ? ਦੂਜੀ ਚੀਜ਼, ਜਿਹੜੀ ਜ਼ਮੀਨ ਦਰਿਆ ਨੇ ਜੇ ਡਾਇਰੈਕਸ਼ਨ ਬਦਲੀ ਹੈ, ਮੰਨ ਲਓ ਉਹ ਸੱਜੇ ਪਾਸੇ ਦਰਿਆ ਵਗਦਾ ਸੀ ਪਰ ਉਸ ਦਰਿਆ ਨੇ ਆਪਣਾ ਰਸਤਾ ਖੱਬੇ ਵਾਲੇ ਪਾਸੇ ਕੀਤਾ, ਤਾਂ ਸੱਜੇ ਵਾਲੇ ਪਾਸੇ ਜਿਹੜੀ ਜ਼ਮੀਨ ਦਰਿਆ ਨੇ ਛੱਡੀ ਜਿੱਥੇ ਰੇਤ ਭਰਿਆ, ਕੀ ਉਹ ਜ਼ਮੀਨਾਂ ਕੋਈ ਅਲਾਟ ਕਰਨ ਦੀ ਕੋਸ਼ਿਸ਼ ਹੋਏਗੀ?
ਹੂੰ ਹੂੰ ਹੂੰ
ਕੀ ਐਸੀ ਜ਼ਮੀਨ ਹੈ ਵੀ ਜਾਂ ਨਹੀਂ ਹੈ? ਇਹ ਅਨੇਕਾਂ ਸਵਾਲ ਨੇ। ਪਰ ਪੰਜਾਬ, ਪੰਜਾਬ ਦਾ ਕਿਸਾਨ ਬੁਰੀ ਤਰ੍ਹਾਂ ਬਰਬਾਦ ਹੋਇਆ। ਇਹ ਕਈ ਐਸੇ ਸਵਾਲ ਨੇ ਜਿਨ੍ਹਾਂ ਦੇ ਜਵਾਬ ਸ਼ਾਇਦ ਹਜੇ ਤਲਾਸ਼ਣੇ ਮੁਸ਼ਕਿਲ ਨੇ। ਅਸੀਂ ਇਸ ਸੰਬੰਧੀ ਸਰਕਾਰ ਨੂੰ ਵੀ ਪੁੱਛਿਆ ਸੀ, ਸਰਕਾਰ ਦੇ ਅਧਿਕਾਰੀਆਂ ਨੂੰ ਪੁੱਛਿਆ ਸੀ, ਮੰਤਰੀਆਂ ਨੂੰ ਪੁੱਛਿਆ ਸੀ, ਪਰ ਹਾਲੇ ਤੱਕ ਇਸ ਚੀਜ਼ ਨੂੰ ਲੈ ਕੇ ਕੋਈ ਵੀ ਹੱਲ ਹੈ ਜਿਹੜਾ ਉਹ ਨਜ਼ਰ ਨਹੀਂ ਆਇਆ।
ਹੂੰ
ਅੱਜ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਕੀ ਸਰਕਾਰ ਇਸ ਚਾਰ ਹਜ਼ਾਰ ਏਕੜ ਦੇ ਕਰੀਬ ਜਿਹੜੀ ਜ਼ਮੀਨ ਰੁੜ ਗਈ ਹੈ ਕਿਸਾਨਾਂ ਦੀ, ਕੀ ਇਹਨੂੰ ਲੈ ਕੇ ਕੋਈ ਨਵੀਂ ਪਾਲਿਸੀ, ਕਿਉਂਕਿ ਪਾਲਿਸੀਆਂ ਸਰਕਾਰਾਂ ਨੇ ਬਣਾਉਣੀਆਂ ਹੁੰਦੀਆਂ, ਰਣਨੀਤੀਆਂ।
ਹੂੰ
ਜਦੋਂ ਸੰਤਾਲੀ ਦੀ ਵੰਡ ਹੋਈ ਸੀ ਤਾਂ ਉਸ ਵੇਲੇ ਜਿਹੜੇ ਕਿਸਾਨ, ਜਿਹੜੇ ਪੰਜਾਬੀ ਪਾਕਿਸਤਾਨ ਛੱਡ ਕੇ ਪੰਜਾਬ ਆਏ ਸੀ, ਇੱਧਰਲੇ ਚੜ੍ਹਦੇ ਪੰਜਾਬ ਜਿੱਥੇ ਆਪਾਂ ਰਹਿੰਦੇ ਆ ਇੱਥੇ ਆਏ ਸੀ, ਤਾਂ ਉਹਨਾਂ ਨੂੰ ਜ਼ਮੀਨਾਂ ਦੀ ਭਰਪਾਈ ਹੋਈ, ਉੱਧਰਲੀਆਂ ਜ਼ਮੀਨਾਂ ਦੇ ਬਦਲੇ ਇੱਧਰ ਜ਼ਮੀਨਾਂ ਅਲਾਟ ਹੋਈਆਂ। ਤਾਂ ਕੀ ਜਿਹੜੇ ਕਿਸਾਨਾਂ ਦੀ ਜ਼ਮੀਨ ਦਰਿਆਵਾਂ ਨੇ ਆਪਣੇ ਅੰਦਰ ਸਮਾ ਲਈ, ਕੀ ਉਹਨਾਂ ਨੂੰ ਲੈ ਕੇ ਕੋਈ ਦੁਬਾਰਾ ਉਹ ਸੰਤਾਲੀ ਦੀ ਵੰਡ ਵਰਗੀ ਕੋਈ ਪਾਲਿਸੀ ਆ ਸਕਦੀ ਹੈ?
ਜੀ
ਕੀ ਐਸੀਆਂ ਜ਼ਮੀਨਾਂ ਦੀ ਤਲਾਸ਼ ਕਰਕੇ ਇਹਨਾਂ ਕਿਸਾਨਾਂ ਨੂੰ ਰੋਟੀ ਜੋਗਾ ਕੀਤਾ ਜਾ ਸਕਦਾ? ਕਿਉਂਕਿ ਹਾਲਾਤ ਨਹੀਂ ਤਾਂ ਬਦ ਤੋਂ ਬਦਤਰ ਹੋ ਜਾਣਗੇ। ਇਹ ਬਰਬਾਦੀ ਦਾ ਇੱਕ ਐਸਾ ਦੌਰ ਆ ਜਿਹੜਾ ਸ਼ਾਇਦ ਕਈ ਕਈ ਸਾਲ ਬਾਅਦ, ਚਾਲੀ ਚਾਲੀ ਸਾਲ ਬਾਅਦ ਐਸਾ ਬਰਬਾਦੀ ਦਾ ਦੌਰ ਆਉਂਦਾ, ਪਰ ਜਦੋਂ ਆਉਂਦਾ ਤਾਂ ਉਹ ਸਭ ਕੁਝ ਤਬਾਹ ਕਰਕੇ ਚਲਾ ਜਾਂਦਾ। ਜੀ।